ਈਵਾਹੀ ਗੁਰੂ ਜੀ ਸੋਰਠ ਮਹਾਲਾ ਪੰਜਵਾ ਘਰ ਤੀਜਾ ਦੋ ਪਦੇ ਇੱਕ ਓੰਕਾਰ सतगुर प्रसाद रामदास सरोवर नाते सब उतरे पाप कमाते निर्मल होए कारिश न ਗੁਰ ਪੂਰੇ ਕੀਨੇ ਦਾਨਾਮ ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ ਨਿਰਮਲ ਹੋਏ ਕਰੀਸ਼ਨਾਨਾ ਗੁਰ ਪੂਰੇ ਕੀਨੇ ਦਾਣਾ ਸਭ ਕੁਸਲ ਖੇਮ ਪ੍ਰਵਤਾਰੇ ਸਹੀ ਸਲਾਮਤ ਸਭ ਥੋਕ ਉਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾ ਸਾਧ ਸੰਗ ਮਾਲਾ ਲਾਤੀ ਪਾਰ ਬ੍ਰਹਮ ਭਇਓ ਸਾਥੀ ਨਾਨਕ ਨਾਮ ਧਿਆਇ ਆਜ ਪੁਰਖ ਪ੍ਰਭ ਪਾਇਆ ਸਾਧ ਸੰਗ ਮਾਲਾ ਲਾਤੀ ਪਾਰ ਬ੍ਰਹਮ ਭੈਓ ਸਾਥੀ ਨਾਨਕ ਨਾਮ ਧਿਆਇਆ ਆਜ ਪੁਰਖ ਪ੍ਰਭ ਪਾਇਆ ਸਤ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਸਾਧ ਸੰਗਤ ਬੋਲਣਾ ਜੀ ਸ੍ਰੀ ਵਾਹਿ हे अकाल पुरख अंतर्जामी श्री गुरु नानक देव निरंकार रूप सचे पादशाह जी आप जी दे हजूर अमृत वेले तो लेके ऐस वेले तक श्री आशा जी दी वार देस लोक संत शब्द कीर्तन जी की अरदास अखर लग कन्ना तुख भूल चुक मा भाव जी दे चरण कमला पास ਸਿਕ ਸੰਗਤ ਪੜਦੇ ਸੁਣਦੇ ਸਰਬਤ ਲਾਹੇਵੰਦ ਹੂੰ ਸ੍ਰੀ ਗੁਰੂ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਗੁਰੂ ਧੰਨ ਗੁਰੂ ਕੀਆ ਸੰਗਤਾਂ ਜੀ ਆਇਆਂ ਨੂੰ ਗੁਰਮੁਖ ਪਿਆਰਿਓ ਚਲੋ ਦਰਸ਼ਨ ਕਰਕੇ ਸਤਨਾਮ ਦਾ ਵਾਜਾ ਦਿੰਦੇ ਸਤਨਾਮ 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 ਜੀ ਸਤ ਨਾਮ ਸਤ ਨਾਮ ਸਤ ਨਾਮ ਜੀ